ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਬਾਈ ਸਾਰਿਆਂ ਦਾ। ਇਹਦੇ ਵਾਲ ਬਹੁਤ ਝੜਦੇ ਆ ਬਈ, ਦੱਸੋ ਯਾਰ ਹੱਲ ਕੋਈ। ਇਹ ਖਾਜ ਵੀ ਕਰਦੀ ਰਹਿੰਦੀ ਆ। ਖਾਜ ਕਰ ਕਰਕੇ ਨਾ ਜ਼ਖਮ ਕਰੇ ਪਏ ਆ। ਜਿਹੜੀ ਖਾਜ ਕਰਦੀ ਉਹਦੇ ਟੀਕੇ ਟੂਕੇ ਵੀ ਆਪਾਂ ਸਾਰੇ ਲਵਾਏ ਹੋਏ ਆ ਊਂ ਤਾਂ, ਪਰ ਫੇਰ ਵੀ ਯਾਰ ਨਮਾ ਵੀ ਦਿੱਤੀ, ਉਹ ਸ਼ੈਂਪੂ ਵੀ ਇਹਦਾ ਲਿਆਂਦਾ ਜਿਹੜਾ ਹੁੰਦਾ, ਸਾਬਣ ਵੀ ਲਾ ਕੇ ਦੇਖ ਲਿਆ। ਦਸ ਪੰਦਰਾਂ ਮਿੰਟ ਛੱਡ ਵੀ ਦਿੱਤੀ, ਵੀਹ ਅੱਧਾ ਘੰਟਾ ਹੀ ਇੱਕ ਦਿਨ ਤਾਂ ਛੱਡਤੀ, ਫੇਰ ਵੀ ਨਹੀਂ। ਪਤਾ ਨਹੀਂ ਕੀ ਚੱਕਰ ਆ। ਲਾਈਵ ਚੈਟਸ ਨਹੀਂ ਯਾਰ, ਮੈਸੇਜ ਦੇਖਿਓ। ਆਏਂ ਬੈਠੀ ਨੇ, ਕਦੇ ਕਿੱਥੇ ਖਾਜ ਕਰੀ ਜਾਣੀ ਆ, ਕਦੇ ਕਿੱਥੇ। ਲਾਈਵ ਪਹੁੰਚਣੇ ਮੇਰੀ ਦੁਬਾਰਾ ਆਲ ਮੈਸੇਜ। ਹਾਂ ਯਾਰ, ਕਮੈਂਟ ਆਨ ਕਰੇ ਸੀ, ਪਤਾ ਨਹੀਂ ਹੋਏ ਆਨ ਖਣੀ ਨਹੀਂ। ਕਮੈਂਟ ਹੁੰਦਾ ਬਈ, ਨਹੀਂ ਤਾਂ ਆ ਜਾਣਾ ਹੀ ਹਨਾ ਮੈਂ ਇੱਕ ਅੱਧਾ। ਦੂਜਾ ਫੋਨ ਨਹੀਂ ਆਪਣਾ ਕਿੱਥੇ? ਕਾਲਾ ਕਾ ਹੈਗਾ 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 ਹੈਗਾ। ਆਹ ਦੇਖਿਓ, ਤੁਹਾਡੇ ਮੂਹਰੇ ਬੈਠੀ ਬੈਠੀ ਇਹ ਕਿਵੇਂ ਹਨਾ, ਇਹਨੇ ਕਿੰਨਾ ਟਾਈਮ ਐਂ ਕਰੀ ਜਾਣਾ। ਮੈਂ ਇੱਧਰੋਂ ਚੈੱਕ ਕਰਦਾ ਵੀ ਕਮੈਂਟ ਆਪਣੇ ਆਉਣਾ ਜਾਂ ਨਹੀਂ।
ਮਿੰਟ ਤਾਂ ਆਉਣਾ ਹਨਾ? ਹਾਂ, ਆਉਣਾ ਆਉਣਾ ਆਉਣਾ। ਓਕੇ ਓਕੇ ਬ੍ਰਦਰ। ਇਹ ਯਾਰ ਬਾਲ ਬਾਲੇ ਝੜਦੇ ਆ ਬਈ, ਹੱਲ ਦੱਸੋ ਯਾਰ ਕੋਈ। ਇੱਕ ਖਾਜ ਬਾਹਲੀ ਕਰਦੀ ਆ, ਦੋ ਹੀ ਚੱਕਰ ਆ ਇਹਨੂੰ, ਹੋਰ ਕੋਈ। ਚੌਵੀ ਜਾਣੇ ਜੁੜੇ ਹੋਏ ਆ, ਚੌਵੀਆਂ ਚੋਂ ਇੱਕ ਦੋ ਨੂੰ ਤਾਂ ਪਤਾ ਹੀ ਹੋਊ ਵਿੱਚੋਂ। ਲੈ ਦੇਖ, ਐਂ ਕਰਦੀ ਆ ਹੁਣ, ਥੋੜ੍ਹੇ ਜਿਹੇ ਟਾਈਮ ਬਾਅਦ ਐਂ ਲੱਗ ਜਾਂਦੀ ਆ ਖਾਜ ਕਰਨ, ਉਦੋਂ ਬਾਅਦ ਕੋਈ ਚੱਕਰ ਨਹੀਂ ਗਾ। ਇਹੋ ਜਿਹਾ ਕੁਛ ਹੀ ਕਰੀ ਜਾਂਦੀ ਆ। ਕਿਸੇ ਵੀ ਭਰਾ ਨੂੰ ਕੋਈ ਦਵਾਈ ਪਤਾ ਵਾ, ਕਮੈਂਟ ਕਰ ਦਿਓ, ਆਪਾਂ ਸਕਰੀਨਸ਼ਾਟ ਲੈ ਲਾਂਗੇ, ਬਈ ਲਿਆਵਾਂਗੇ। ਅੱਜ ਮੌਸਮ ਵਧੀਆ ਬਾਹਰ ਆ, ਜਾਨਵਰ ਵੀ ਲੈ ਕੇ ਜਾਵਾਂਗੇ, ਉਦੋਂ ਵੀ ਲਾਈਵ ਹੋਵਾਂਗੇ ਸ਼ਾਮ ਨੂੰ। ਤੇ ਮੀਂਹ ਵਾਲਾ ਮੌਸਮ ਅੱਜ। ਇਹਦੇ ਇੱਕ ਹਜੇ ਜ਼ਖਮ ਹੋ ਗਿਆ ਸੀ, ਉਹ ਵੀ ਮਸਾਂ ਆਰਾਮ ਆਇਆ। ਆ ਜਾ ਉਰੇ ਆ, ਚੱਲੀਏ। ਜਾਣਾ ਵਾ? ਰੱਸਾ ਚੱਕ ਚੱਲੀਏ, ਪਰ ਦੁਪਹਿਰਾ ਹੋਇਆ ਹੋਇਆ ਵਾ। ਹੂੰ, ਚੱਲ ਚੱਲੀਏ, ਰੱਸਾ ਚੱਕ। ਕਿੱਥੇ ਜਾਣਾ? ਬਾਹਰ ਜਾਣਾ? ਕਿੱਥੇ ਜਾਣਾ? ਕਿੱਥੇ ਜਾਣਾ ਹੈ? ਦੱਸ ਦੱਸ, ਕਿੱਥੇ ਜਾਣਾ ਵਾ? ਗੇੜਾ ਦੇ ਜਾਣਾ ਬਾਹਰ? ਚੱਲ ਚੱਲੀਏ ਬਾਹਰ, ਚੱਲ ਚੱਲੀਏ। ਹੈਂ, ਰੱਸਾ ਕਿੱਥੇ ਆ? ਰੱਸਾ ਕਿੱਥੇ ਆ ਤੇਰਾ? ਰੱਸਾ ਕਿੱਥੇ ਆ? ਕਿੱਥੇ ਆ? ਪਤਾ ਕੱਲੀ ਵੀ ਜਾ ਵੜਾ ਤੂੰ, ਕੱਲੀ ਵੀ ਗੇੜਾ ਕੱਢਿਆ, ਕੱਲੀ ਵੀ ਜਾਇਆ ਹੈਂ? ਮੈਥੋਂ ਕੀ ਕਰਾਉਣਾ ਬਾਹਰ, ਕੱਲੀ ਵੀ ਗੇੜਾ ਕੱਢਿਆ। ਕੀ ਦੇਖਦੀ ਆ ਇੱਧਰ ਉੱਧਰ? ਹੂੰ, ਹੈ ਨਹੀਂ ਕੁਛ ਪਾਗਲ ਬਣਾਉਣਾ। ਆਹੋ ਤਾਂ ਮੈਂ ਗਰਮੀ ਚ ਆ ਗਿਆ, ਤੈਨੂੰ ਵੀ ਲਿਆਇਆ। ਚੱਲ ਆਇਆ ਬਾਹਰ ਚੱਲੀਏ। ਚੱਲ ਰੱਸਾ ਚੱਕ ਲਾ, ਰੱਸਾ ਚੱਕ, ਆਏ ਨਾ ਝਾਕ, ਰੱਸਾ ਚੱਕ। ਓ ਚੱਕ ਇਹਨੂੰ। ਓਏ ਹਾਂ ਪਿਆ, ਚੱਕ ਲਾ। ਹੂੰ ਬਹਿ ਜਾਨਾ ਤੇਰੇ ਬਰਾਬਰ ਹੀ। ਮੈਂ ਰੱਸਾ ਚੱਕਣ ਨੂੰ ਕਹੀ ਜਾਂਦਾ, ਤੂੰ ਕੀ ਕਰੀ ਜਾਂਦੀ ਆ? ਹੂੰ ਚੱਲ ਪੈ ਜਾ, ਪੈ ਜਾ, ਖਾਜ ਕਰ ਦਿੰਦਾ, ਪੈ ਜਾ। ਚੱਲ ਲੈ ਦੇਖੇ ਲੱਤ ਹਿਲਾਉਣ ਲੱਗ ਗਈ। ਬੇਇੱਜ਼ਤੀ ਕਰਾਤੀ, ਨਹੀਂ ਹਿਲਾਈ। ਹੈਲੋ। ਹਾਂ ਆਏ ਪੈ ਗਈ, ਉਹ ਲੱਗ ਗਈ। ਚੱਲ ਚੱਲ ਚੱਲ, ਕਿੱਥੋਂ ਲੱਗ, ਕਿਹੜੀ ਸੋਚਾ ਤੇਰੇ ਉਹ ਲੱਤ ਹਿਲਾਉਣ ਵਾਲੀ? ਲਾਈ ਹਿਲਾਈ। ਸੁੱਚਾਂ ਲੱਗੀਆਂ ਇਹਦੇ ਸਰੀਰ ਤੇ ਅਲੱਗ ਅਲੱਗ, ਦੰਦੀ ਵਢਾਉਣ ਵਾਲੀ ਹੋਰ ਆ। ਆਹ ਬਾਲ ਦਾ ਯਾਰ ਐਂ ਆਉਂਦੇ ਹੱਥ 'ਚ, ਆਹ ਦੇ ਇੱਥੋਂ ਦਾ ਘਾਟਾ ਪੱਟਾਂ ਜਿਹਾਂ ਤੋਂ ਐਂ ਆਉਂਦੇ ਆ। ਲੈ ਬਈ ਹੱਥ ਤੇ ਹੈਂ ਖਾ ਖਾ ਜੀ ਕਰਦੀ ਰਹਿੰਦੀ ਆ ਚੌਵੀ ਘੰਟੇ। ਹੈਂ ਬੋਲ, ਬੋਲਦੀ ਨਹੀਂ ਬਈ, ਮੰਨਦੀ ਆ ਥੋੜੀ ਥੋੜੀ, ਜਦੋਂ ਇਹਦਾ ਮਨ ਹੁੰਦਾ ਮੰਨ ਲੈਂਦੀ ਆ। ਆਹ ਦੇ ਹੁਣ ਖਾਜ ਕਰਾਈ ਜਾਂਦੀ ਆ ਬਾਈ ਪਈ ਯਾਰ। ਬਾਈ ਹੱਲ ਦੱਸ ਦੇ ਇਹਦਾ ਕੋਈ, ਆਹ ਦੇ ਤੇਰੇ ਸਾਹਮਣੇ ਆ। ਵੀ ਗੱਲ ਤਾਂ ਮੰਨ ਲੈਂਦੀ ਆ, ਜੇ ਕਿਸੇ ਨੂੰ ਵੱਢਣਾ ਵੁੱਢਣਾ ਹੋਵੇ ਕਹਿ ਵੀ ਵੱਢ ਦੇ, ਉਹ ਵੱਢ ਪੈ ਜਾਂਦੀ ਆ ਮਗਰ। ਹੋਰ ਆਪਾਂ ਇਹ ਤੋਂ ਕੀ ਮਨਾਉਣਾ। ਲੈ ਮੈਨੂੰ ਹੀ ਵੱਢਣ ਪੈ ਗਈ ਸੀ। ਅੱਖਾਂ ਸਾਫ਼ ਕਰ ਦਿੰਦੇ ਆ, ਮੂੰਹ ਮਾ ਸਾਫ਼ ਕਰ ਦਿੰਦੇ ਆ ਤੇਰਾ। ਲਿਆ। ਹੂੰ ਚੱਲ ਚੱਲੀਏ ਬਾਹਰ, ਚੱਲ ਚੱਲੀਏ ਬਾਹਰ, ਚੱਲ ਚੱਲ ਚੱਲੀਏ। ਆਹ ਦੇ ਲੱਕ ਤੇਰੀ ਇੰਨੀ ਕੁ ਸਾਫ਼ ਨਹੀਂ, ਖੜ ਜਾ। ਹਾਂ ਹੋ ਗਈ, ਹੋ ਗਈ।
ਹੂੰ ਬਹਿ ਜਾ, ਬਹਿ ਜਾ। ਹੈਲੋ ਹੈਲੋ, ਸਤਿ ਸ੍ਰੀ ਅਕਾਲ ਬੁਲਾ ਦੇ ਸਾਰੇ ਦਰਸ਼ਕਾਂ ਨੂੰ। ਸਤਿ ਸ੍ਰੀ ਅਕਾਲ। ਇਹ ਯਾਰ ਆਪਦੇ ਦੰਦੀਆਂ ਵੱਢ ਕੇ ਜ਼ਖਮ ਬਹੁਤ ਕਰ ਲੈਂਦੀ ਆ, ਪਤਾ ਨਹੀਂ ਕੀ ਚੱਕਰ ਆ। ਇਹ ਸਾਰਿਆਂ ਨੂੰ ਹੀ ਆਦਤ ਹੁੰਦੀ ਆ, ਜਿੱਥੇ ਫਿਰ ਖਾ ਜਾਂਦੀਆਂ ਨੇ ਲਗਾਤਾਰ ਇਹਨੇ ਦੰਦੀਆਂ ਵੱਢੀ ਜਾਣੀਆਂ, ਵੱਢੀ ਜਾਣੀਆਂ, ਫਿਰ ਉਹ ਪੱਟਿਆ ਜਾਂਦਾ ਜਿਵੇਂ। ਬਾਕੀ ਉਹਦਾ ਦਵਾਈ ਜਿਹੀ ਲਾ ਦਿੰਦੇ ਹੁੰਦੇ ਆ, ਠੀਕ ਆ ਹੁਣ ਤਾਂ। ਪਰ ਇਹਨੇ ਵਾਹਵਾ ਐਂ ਕੀ ਕਰਿਆ ਹੋਇਆ ਆ। ਵਾਲ ਦੇਖੀ ਕਿਵੇਂ ਲੈ, ਐਂ ਵਾਲ ਆ ਜਾਂਦੇ ਇਹਦੇ ਹੱਥ 'ਚ ਉੱਡ ਕੇ, ਐਂ ਪੱਟ ਲੈ, ਬਾਹਲੇ ਵਾਲ ਝੜਦੇ ਆ ਇਹਦੇ। ਲੈ ਇੱਕ ਪੰਜਾ ਦੇਣਾ ਆਉਂਦਾ ਬਸ, ਹੋਰ ਕੁਛ ਨਹੀਂ। ਜੇ ਵੀ ਘੁੱਟ ਕੇ ਫੜ ਲਈਏ ਦੰਦੀ ਵੱਢਣ ਨੂੰ ਆ ਜੇ। ਹਾਂ ਲੈ, ਵਾਹ ਜੀ ਵਾਹ, ਕਿਆ ਬਾਤ ਹੈ। ਲੈ ਚੱਲ ਆ ਜਾ ਅੰਦਰ ਚੱਲਦੇ ਆ, ਆ ਜਾ, ਬਹਿ ਜਾ ਉਰੇ, ਬਹਿ, ਹਵਾ ਹਰੇ ਬਹਿ ਜਾ, ਬਹਿ ਜਾ, ਹਾਂ ਬਹਿ ਜਾ, ਖੇਡ ਲੈ, ਖੇਡ ਖੇਡ ਖੇਡ। ਅੰਮੀ ਮੈਂ ਲਾਈਵ ਹੋਇਆ, ਤੂੰ ਵੀ ਦੇਖ ਲਾ ਅੰਦਰ।